ਖਬਰ ਨਵਾਂ ਸ਼ਹਿਰ ਤੋਂ ਹੈ। ਚੋਰਾਂ ਦੀ ਕਮਾਲ ਕਰ ਦਿੱਤੀ ਹੈ। ਇੱਕ ਚੋਰ ਜੋ ਕਿ ਸਬਜ਼ੀ ਮੰਡੀ ਤੜਕੇ ਤੜਕੇ 2:30 ਵਜੇ ਆਂਦਾ ਹੈ ਤੇ ਪੱਲੇਦਾਰਾਂ ਦੇ ਤੇ ਗਰੀਬ ਵਿਅਕਤੀਆਂ ਦੇ ਚੋਰ ਫੋਨ ਚੁੱਕ ਕੇ ਲੈ ਜਾਂਦਾ ਹੈ। ਇਹ ਗੱਲ ਨਵਾਂ ਸ਼ਹਿਰ ਦੀ ਹੈ ਕਿ ਸਬਜ਼ੀ ਮੰਡੀ ਵਿਖੇ ਇੱਕ ਚੋਰ, ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਰਾਤ ਨੂੰ 2:30 ਕੁ ਵਜੇ ਆਂਦਾ ਹੈ ਤੇ ਚੋਰੀ ਕਰਕੇ ਮੋਬਾਈਲ ਫੋਨ ਚੁੱਕ ਕੇ ਚਲਾ ਜਾਂਦਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਚੋਰ ਕਿਸ ਤਰ੍ਹਾਂ ਆਂਦਾ ਹੈ, ਕੋਈ ਖੌਫ ਨਹੀਂ, ਕੋਈ ਡਰ ਨਹੀਂ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਚੋਰ ਇੰਨਾ ਸ਼ਾਤਰ ਹੈ ਕਿ ਸੁੱਤੇ ਪਿਆਂ ਦੇ ਕੋਲੋਂ ਹੀ ਪਹਿਲਾਂ ਦੇਖਦਾ ਹੈ ਕਿ ਇਹ ਸੁੱਤੇ ਪਏ ਨੇ ਜਾਂ ਜਾਗਦੇ ਨੇ। ਉਹਨਾਂ ਨੂੰ ਸੁੱਤੇ ਪਏ ਦੇਖਦੇ ਹੋਏ ਹੀ ਫੋਨ ਉਡਾ ਕੇ ਉੜਨ ਸ਼ੁਰੂ ਹੋ ਜਾਂਦਾ ਹੈ। ਤਸਵੀਰਾਂ ਸੀਸੀ ਫੁਟੇਜ ਦੇ ਵਿੱਚ ਕੈਦ ਹੋ ਗਈਆਂ ਨੇ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਪੰਜ ਫੋਨ, ਪੰਜ ਤੋਂ ਸੱਤ ਫੋਨ, ਜੋ ਦੱਸਣ ਮੁਤਾਬਕ ਕਿਹਾ ਗਿਆ ਹੈ, ਪੰਜ ਤੋਂ ਸੱਤ ਫੋਨ ਇਹ ਚੋਰ ਜਿਹੜੇ ਆ ਚੋਰੀ ਕਰਕੇ ਲੈ ਗਏ ਨੇ। ਤੇ ਚੋਰਾਂ ਨੇ ਸਮਾਂ ਵੀ ਕਿਹੜਾ ਚੁਣਿਆ? ਸਵੇਰ ਦੇ ਤੜਕੇ ਦੇ 2:30 ਵਜੇ, ਜਦੋਂ ਕਿ ਤਕਰੀਬਨ ਤਕਰੀਬਨ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਤੜਕੇ 2:30 ਵਜੇ ਥੋੜ੍ਹਾ ਜਿਹਾ ਨੀਂਦ ਜਿਹੜੀ ਆ ਉਹ ਜ਼ੋਰ ਪਾ ਲੈਂਦੀ ਹੈ। ਔਰ ਚੋਰਾਂ ਨੇ ਇਸੀ ਗੱਲ ਦਾ ਫਾਇਦਾ ਉਠਾਇਆ। ਤੜਕੇ 2:30 ਵਜੇ ਸਬਜ਼ੀ ਮੰਡੀ ਨਵਾਂ ਸ਼ਹਿਰ ਤੋਂ ਚੋਰ ਪੰਜ ਫੋਨ, ਪੰਜ ਤੋਂ ਸੱਤ ਫੋਨ ਜੋ ਉਹਨਾਂ ਨੇ ਦੱਸਿਆ ਹੈ, ਚੋਰੀ ਕਰਕੇ ਲੈ ਗਏ। ਔਰ ਚੋਰ ਸਭ ਤੋਂ ਪਹਿਲਾਂ ਚੱਪਲਾਂ ਲਾਹੁੰਦੇ ਹਨ, ਚੱਪਲਾਂ ਉਤਾਰ ਲੈਂਦੇ ਹਨ ਤਾਂ ਜੋ ਉਹਨਾਂ ਦੀ ਪੈਛੜ, ਉਹਨਾਂ ਦੀ ਆਵਾਜ਼ ਤੱਕ ਕਿਸੇ ਨੂੰ ਨਾ ਆਵੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
2:37, 38 ਇੱਥੇ ਹੀ ਗਾਲ ਕਰਕੇ ਗਿਆ। 40 ਮਿੰਟ ਦੇ ਲਈ ਕਰਕੇ ਸਾਰੇ ਗਾਲ ਪੈ।
ਚੱਪਲਾਂ ਵੀ ਬਾਹਰ ਹੀ ਲਾ ਕੇ ਗਿਆ, ਚੱਪਲਾਂ ਨਹੀਂ ਅੰਦਰ ਪਾ ਕੇ ਗਿਆ।
ਕਿੰਨੇ ਲੈ ਗਏ ਫੋਨ?
ਹਾਂਜੀ, 4 ਵਜੇ ਖੁੱਲ੍ਹਦੀ ਆ, 2:30 ਵਜੇ ਆਇਆ।
ਅੱਜ ਸੰਡੇ ਆ ਨਾ, ਅੱਜ ਤਾਂ
ਸੰਡੇ ਕਰਕੇ ਨਾ ਗੱਡੀਆਂ ਵੀ ਨਹੀਂ ਆਉਂਦੀਆਂ ਰਾਤ ਨੂੰ।
ਅੱਛਾ, ਤੁਸੀਂ ਵੀ ਲੇਟ ਉੱਠਦੇ ਸੰਡੇ?
ਸੰਡੇ ਨੂੰ ਉੱਠਣਾ ਹੀ ਪੈਂਦਾ ਵਾ।
ਉਦੋਂ ਤਾਂ ਭਾਈ ਰਾਤ ਨੂੰ ਬੜੇ ਚੱਲਦੇ
ਇੱਕ ਦਿਨ ਹੁੰਦੀ ਰੈਸਟ ਸੌਣ ਦੀ ਸ਼ਨੀਵਾਰ ਨੂੰ।
ਹਾਂਜੀ।
ਇੱਕ ਦਿਨ ਤਾਂ ਹੁੰਦੀ ਰੈਸਟ, ਨਹੀਂ ਤਾਂ ਚੱਲਦੇ ਰਹਿੰਦੇ ਰਾਤੀ।
ਦੁਕਾਨਾਂ ਕਦੀ ਵੀ ਬੰਦ ਨਹੀਂ ਹੁੰਦੀਆਂ, ਨਾ ਕਦੀ ਸ਼ਟਰ ਡਾਊਨ ਹੋ ਜਾਏ।
ਹਾਂ।
ਹਮੇਸ਼ਾ 24 ਘੰਟੇ ਓਪਨ ਹੀ ਹੈ, ਕਦੀ ਡਾਊਨ ਨਹੀਂ ਹੁੰਦੇ।
ਪੁਰਾਣੇ ਲੱਗੇ ਹੋਏ ਸ਼ਟਰ ਮਹਾਰਾਜ।
ਇੱਦਾਂ ਜਿੱਦਾਂ ਲੱਗੇ ਨਾ ਦੁਕਾਨਾਂ, ਇੱਦਾਂ ਹੀ ਰਹਿੰਦੀਆਂ 24 ਘੰਟੇ, ਕਦੀ ਬੰਦ ਨਹੀਂ ਹੁੰਦੀਆਂ। ਪੱਲੇਦਾਰ ਇੱਥੇ ਸੁੱਤੇ ਰਹਿੰਦੇ ਹਮੇਸ਼ਾ।
ਕੀ ਨਾਂ ਕੀ ਤੁਹਾਡਾ?
ਮੇਰਾ ਰੋਹਿਤ ਕੁਮਾਰ ਨਾਮ ਹੈ।
ਕੀ ਗੱਲ ਹੋਈ ਹੈ ਇੱਥੇ?
ਭਾਜੀ, ਇੱਥੇ ਰਾਤ ਨੂੰ ਕੋਈ ਚੋਰ ਆਂਦਾ ਇੱਕ 2:30 ਤੋਂ 3 ਵਜੇ ਦੇ ਕਰੀਬ, ਹਰ ਇੱਕ ਦੁਕਾਨ ਤੇ ਜਾ ਕੇ ਉਹ ਮਤਲਬ ਜਿਸ ਜਿਸ ਪੱਲੇਦਾਰ ਦਾ ਫੋਨ ਹੈ ਸੀ ਉਹਦੇ ਕੋਲ ਪਿਆ ਆ, ਉਹ ਚੱਕ ਕੇ ਲੈ ਗਿਆ। ਆਪਾਂ ਗਰੀਬ ਬੰਦੇ ਆ, ਇੱਥੇ ਮਜ਼ਦੂਰੀ ਕਰਦੇ ਆ, ਜੰਮੂ ਤੋਂ ਆਏ ਆ ਆਪਾਂ, ਤੇ 6-7 ਫੋਨ ਚੱਕ ਕੇ ਉਹ ਲੈ ਗਿਆ ਰਾਤ ਨੂੰ।
ਕਿੰਨੇ ਕੁ ਵਜੇ ਆਇਆ ਸੀ?
ਰਾਤ ਨੂੰ 2:30 ਤੋਂ 3 ਵਜੇ ਤੱਕ ਆਂਦਾ ਹੈ।
ਪੁਲਿਸ ਨੂੰ ਤੁਸੀਂ ਇਨਫੋਰਮੇਸ਼ਨ?
ਹਾਂਜੀ, ਇਨਫਾਰਮ ਕੀਤਾ ਪੁਲਿਸ ਨੂੰ, ਰਿਪੋਰਟ ਲਿਖਾਈ ਹੈ। ਹੁਣ ਉਹਨਾਂ ਤੇ ਭਰੋਸਾ ਹੈ, ਸਾਡੀ ਜੋ ਇਮਾਨਤ ਖੋਈ ਹੈ ਸਾਨੂੰ ਵਾਪਸ ਦਿਲਾ ਦੇਣ।
ਤੇ ਫੋਨ ਕਿੰਨੇ ਸੀਗੇ ਭਾਜੀ ਉਹ?
ਭਾਜੀ, 6 ਤੋਂ 7 ਫੋਨ ਕਹਿ ਰਹੇ ਆ।
ਅੱਛਾ।
ਹਾਂਜੀ।
ਤੇ ਕਿਹੜੀ ਕਿਹੜੀ ਕੰਪਨੀ ਸੀਗੇ?
ਰੈਡਮੀ ਦਾ ਸੀ ਕਿਸੇ ਦਾ, ਰੀਅਲਮੀ ਦਾ, ਓਪੋ ਦਾ,
ਇੱਕ ਸੈਮਸੰਗ ਦਾ ਸੀਗਾ।
ਇੱਕ ਸੈਮਸੰਗ ਦਾ ਸੀ।
ਸੀਸੀਟੀਵੀ ਦੇ ਵਿੱਚ ਤਸਵੀਰਾਂ ਆ ਗਈਆਂ ਉਹਦੀਆਂ?
ਹਾਂਜੀ।
ਠੀਕ ਠੀਕ ਹੈ ਜੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।